ਜੇਕਰ ਤੁਸੀਂ ਵੀ ਆਨਲਾਈਨ UPI ਦੇ ਜ਼ਰੀਏ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਜੇਕਰ ਤੁਹਾਡੇ ਪੈਸੇ ਗਲਤ ਖਾਤੇ ਵਿੱਚ ਚਲੇ ਜਾਂਦੇ ਨੇ ਤਾਂ ਤੁਸੀਂ ਕਿਵੇਂ ਵਾਪਸ ਕਰਾਉਣੇ ਨੇ, ਇਹ ਗੱਲਾਂ ਇਸ ਵੀਡੀਓ ਦੇ ਰਾਹੀਂ ਨੋਟ ਕਰ ਲਓ, ਕਿਉਂਕਿ ਹੁਣ ਜੋ ਨਵੇਂ NPCI ਨਿਯਮ ਲੈ ਕੇ ਆਇਆ, ਉਹਨਾਂ ਦੇ ਹਿਸਾਬ ਦੇ ਨਾਲ ਜੇਕਰ ਤੁਸੀਂ ਗਲਤ ਖਾਤੇ ਵਿੱਚ ਟ੍ਰਾਂਸਫਰ ਕਰ ਰਹੇ ਹੋ ਪੈਸੇ ਤਾਂ ਉਹ UPI ਦੇ ਜ਼ਰੀਏ ਹੋ ਹੀ ਨਹੀਂ ਪਾਉਣਗੇ। ਜੇਕਰ ਪੈਸੇ ਟ੍ਰਾਂਸਫਰ ਹੋ ਰਹੇ ਨੇ ਤਾਂ ਇਹਦਾ ਵੀ ਹੱਲ ਹੈ। ਸੋ ਇਸ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਵੇਖੋ ਤੇ ਖਬਰ ਪੂਰੀ ਸ਼ੇਅਰ ਕਰ ਦਿਓ। ਇਹ ਜਾਣਕਾਰੀ ਹੈ ਕਿ ਜੇਕਰ ਅਸੀਂ ਕਈ ਵਾਰ ਖਾਤੇ ਦੇ ਵਿੱਚ ਪੈਸੇ ਟ੍ਰਾਂਸਫਰ ਕਰਦੇ ਹਾਂ ਜਾਂ ਸਾਨੂੰ ਕਈ ਵਾਰ ਭੁਲੇਖਾ ਪੈ ਜਾਂਦਾ ਹੈ, ਅਸੀਂ ਕਾਹਲੀ ਕਾਹਲੀ ਦੇ ਵਿੱਚ ਪੈਸੇ ਦੂਸਰੇ ਕਿਸੇ ਗਲਤ ਖਾਤੇ ਵਿੱਚ ਪਾ ਦਿੰਦੇ ਹਾਂ। ਜੇਕਰ ਅਸੀਂ ਫਿਰ ਬਾਅਦ ਚੋਂ ਪਛਤਾਉਂਦੇ ਹਾਂ ਕਿ ਅਸੀਂ ਪੈਸੇ ਤਾਂ ਫਸਾ ਲਿੱਤੇ। ਕਈ ਵਾਰ ਬੰਦਾ ਚੰਗਾ ਹੁੰਦਾ, ਤੁਹਾਨੂੰ ਪੈਸੇ ਵਾਪਸ ਵੀ ਕਰ ਦਿੰਦਾ, ਪਰ ਆਲਮੋਸਟ ਕਈ ਵਾਰ ਤੁਹਾਡੇ ਪੈਸੇ ਫਸ ਜਾਂਦੇ ਨੇ। ਅਜਿਹੀ ਸੂਰਤ ਦੇ ਵਿੱਚ ਤੁਸੀਂ ਕੀ ਕਰਨਾ ਹੈ, ਇਸ ਵੀਡੀਓ ਦੇ ਰਾਹੀਂ ਸਮਝੋ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕੈਸ਼ ਦਾ ਚਲਨ ਲਗਭਗ ਕਾਫੀ ਘੱਟ ਹੋ ਗਿਆ ਹੈ। ਹੁਣ ਲੋਕ ਹਰ ਛੋਟੇ ਅਤੇ ਵੱਡੇ ਟ੍ਰਾਂਜੈਕਸ਼ਨ ਦੇ ਲਈ ਡਿਜੀਟਲ ਪੇਮੈਂਟ ਕਰਦੇ ਨੇ। ਅੱਜ UPI ਯਾਨੀ ਕਿ ਯੂਨੀਫਾਈਡ ਪੇਮੈਂਟਸ ਇੰਟਰਫੇਸ ਦੇ ਜ਼ਰੀਏ ਦੇਸ਼ ਦੇ ਵਿੱਚ ਰੋਜ਼ਾਨਾ ਕਰੋੜਾਂ ਦੀ ਟ੍ਰਾਂਜੈਕਸ਼ਨ ਹੁੰਦੀਆਂ ਨੇ। UPI payment ਦੇ ਜ਼ਰੀਏ ਮਹਿਜ ਕੁਝ ਹੀ ਸੈਕਿੰਡਸ ਦੇ ਵਿੱਚ ਪੈਸੇ ਇੱਕ ਖਾਤੇ ਤੋਂ ਦੂਜੇ ਖਾਤੇ ਦੇ ਵਿੱਚ ਪਹੁੰਚ ਜਾਂਦੇ ਨੇ, ਪਰ ਕਈ ਵਾਰ ਲੋਕਾਂ ਦੇ ਨਾਲ ਗਲਤ ਖਾਤਿਆਂ ਦੇ ਵਿੱਚੋਂ ਪੈਸੇ ਟ੍ਰਾਂਸਫਰ ਕਰ ਦਿੰਦੇ ਨੇ, ਜਿਸ ਦੇ ਨਾਲ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਅਜਿਹਾ ਨਹੀਂ ਹੋਊਗਾ। NPCI ਯਾਨੀ ਕਿ National Payments Corporation of India ਨੇ UPI ਦੇ ਨਾਲ ਜੁੜਿਆ ਇੱਕ ਨਵਾਂ ਨਿਯਮ ਜਾਰੀ ਕੀਤਾ ਹੈ। ਤਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਨਿਯਮ ਕਿਹੜਾ ਹੈ। UPI payment ਨੂੰ ਲੈ ਕੇ NPCI ਇਹ ਨਵਾਂ ਨਿਯਮ ਲੈ ਕੇ ਆਇਆ। National Payment Corporation of India ਯਾਨੀ ਕਿ NPCI ਇੱਕ ਨਵਾਂ ਨਿਯਮ ਇਹ ਲੈ ਕੇ ਆਇਆ ਕਿ ਜਿਹਦੇ ਜ਼ਰੀਏ ਤੁਹਾਡਾ ਪੈਸਾ ਗਲਤ ਹੱਥਾਂ ਦੇ ਵਿੱਚ ਜਾਊਗਾ ਹੀ ਨਹੀਂ। ਤੁਹਾਨੂੰ ਦੱਸ ਦਈਏ ਕਿ UPI ਦੇ ਜ਼ਰੀਏ P2P ਯਾਨੀ ਕਿ ਪੀਅਰ ਟੂ ਪੀਅਰ ਅਤੇ P2PM ਯਾਨੀ ਪੀਅਰ ਟੂ ਪੀਅਰ ਮਰਚੈਂਟ ਕਿਸੇ ਵੀ ਤਰ੍ਹਾਂ ਦੀ ਟ੍ਰਾਂਜੈਕਸ਼ਨ ਕਰਨ ਤੇ ਹੁਣ ਖਾਤਾ ਧਾਰਕ ਦਾ ਉਹੀ ਨਾਮ ਤੁਹਾਨੂੰ ਸਾਹਮਣੇ ਆਊਗਾ ਜੋ ਕਿ CBS ਯਾਨੀ ਕਿ ਕੋਰ ਬੈਂਕਿੰਗ ਸਿਸਟਮ ਦੇ ਵਿੱਚ ਦਰਜ ਹੋਊਗਾ। ਮਤਲਬ ਕਿ ਪੇਮੈਂਟ ਕਰਦੇ ਵਕਤ ਹੀ ਬੈਂਕ ਖਾਤੇ ਦੇ ਜੋ ਨਾਮ ਦਰਜ ਹੋਊਗਾ, ਉਹੀ ਨਾਮ ਤੁਹਾਨੂੰ ਦਿਖਾਈ ਦੇਗਾ, ਚਾਹੇ ਤੁਹਾਡੇ ਫੋਨ ਦੇ ਵਿੱਚ ਉਸ ਵਿਅਕਤੀ ਦਾ ਨੰਬਰ ਕਿਸੇ ਵੀ ਨਾਮ ਤੋਂ ਸੇਵ ਹੋਵੇ। ਕਈ ਵਾਰ ਲੋਕਾਂ ਦੇ ਅਲੱਗ-ਅਲੱਗ ਨਾਮ ਜਿਹੜੇ ਸੇਵ ਹੁੰਦੇ ਨੇ ਔਰ ਤੁਹਾਨੂੰ ਕਨਫਿਊਜ਼ਨ ਹੋ ਜਾਂਦੀ ਹੈ ਕਿ ਜਿਹੜੇ ਪੈਸੇ ਨੇ ਉਹ ਗਲਤ ਖਾਤਿਆਂ ਦੇ ਵਿੱਚ ਭੇਜੇ ਜਾਂਦੇ ਨੇ, ਕਿਉਂਕਿ ਸੇਮ ਨਾਮ ਦਾ ਕੋਈ ਸ਼ਖਸ ਤੁਹਾਡੇ ਨੰਬਰ ਦੇ ਵਿੱਚ ਹੈ ਤਾਂ ਤੁਸੀਂ ਭੇਜਣੇ ਕਿਸੇ ਹੋਰ ਨੂੰ ਹੁੰਦੇ ਨੇ ਤੇ ਪਹੁੰਚ ਕਿਸੇ ਹੋਰ ਕੋਲ ਜਾਂਦੇ ਨੇ। ਪਰ ਹੁਣ ਇਹ ਗਲਤੀ ਬਿਲਕੁਲ ਵੀ ਨਹੀਂ ਹੋਊਗੀ, ਕਿਉਂਕਿ ਤੁਹਾਨੂੰ ਜਿਹੜਾ ਨਾਮ ਬੇਸ਼ੱਕ ਤੁਸੀਂ ਆਪਣਾ ਕੰਟੈਕਟ ਦੇ ਵਿੱਚ ਕੋਈ ਵੀ ਸੇਵ ਕੀਤਾ ਹੋਇਆ, ਪਰ ਜਦੋਂ ਤੁਸੀਂ ਅੱਗੇ ਪੇਮੈਂਟ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਓਰੀਜਨਲ ਨਾਮ, ਜੋ ਵਿਅਕਤੀ ਦੇ ਬੈਂਕ ਵਾਲਾ ਨਾਮ ਹੈ, ਉਹ ਉਸ ਦੇ ਉੱਪਰ ਸ਼ੋ ਹੋ ਜਾਏਗਾ। ਦੱਸ ਦਈਏ ਕਿ 30 ਜੂਨ ਨੂੰ 2025 ਦੇ ਵਿੱਚ ਇਹ UPI apps ਦੇ ਲਈ ਨਵਾਂ ਨਿਯਮ ਜਿਹੜਾ ਹੈ ਇਹ ਲਾਗੂ ਕਰ ਦਿੱਤਾ ਜਾਏਗਾ।
ਕਈ ਵਾਰ ਗਲਤ ਖਾਤੇ ਦੇ ਵਿੱਚ ਪੈਸੇ ਚਲੇ ਜਾਂਦੇ ਨੇ ਤੇ ਅਸੀਂ ਪਰੇਸ਼ਾਨ ਹੁੰਨੇ ਆ ਕਿ ਹੁਣ ਪੈਸੇ ਫਸ ਗਏ ਤਾਂ ਕਢਾਈਏ ਤਾਂ ਕਢਾਈਏ ਕਿਵੇਂ? ਇਹ ਵੀ ਹੱਲ ਹੈਗਾ। ਕਈ ਵਾਰ ਖੂਬ ਸਾਵਧਾਨੀ ਪੂਰਵਕ ਟ੍ਰਾਂਜੈਕਸ਼ਨ ਕਰਦੇ ਵਕਤ ਵੀ ਅਜਿਹਾ ਕੁਛ ਨਾ ਕੁਛ ਹੋ ਜਾਂਦਾ ਹੈ ਕਿ ਤੁਹਾਡੀ ਟ੍ਰਾਂਜੈਕਸ਼ਨ ਗਲਤ ਖਾਤੇ ਦੇ ਵਿੱਚ ਚਲੀ ਜਾਂਦੀ ਹੈ ਤੇ ਪੈਸੇ ਤੁਹਾਡੇ ਕਿਸੇ ਹੋਰ ਖਾਤੇ ਦੇ ਵਿੱਚ ਭੇਜ ਦਿੱਤੇ ਜਾਂਦੇ ਨੇ, ਜਿਹਨੂੰ ਤੁਸੀਂ ਭੇਜਣੇ ਹੁੰਦੇ ਨੇ ਉਹਦੇ ਕੋਲ ਨਹੀਂ ਜਾਂਦੇ। ਤਾਂ ਪਹਿਲਾਂ ਤੁਹਾਨੂੰ ਉਸ ਵਿਅਕਤੀ ਦੇ ਨਾਲ ਸੰਪਰਕ ਕਰਨਾ ਪਊਗਾ, ਉਸ ਨੂੰ ਦੱਸਣਾ ਪਏਗਾ ਕਿ ਤੁਹਾਡੇ ਤੋਂ ਗਲਤੀ ਨਾਲ ਉਹਨਾਂ ਦੇ ਖਾਤੇ ਵਿੱਚ ਪੈਸੇ ਪੈ ਗਏ। ਅਜਿਹੇ ਚਾਂਸ ਬਹੁਤ ਘੱਟ ਹੁੰਦੇ ਨੇ ਕਿ ਤੁਹਾਡੇ ਕੋਈ ਪੈਸੇ ਵਾਪਸ ਕਰ ਦੇ, ਪਰ ਕਈ ਵਾਰ ਪੈਸੇ ਜਿਹੜੇ ਨੇ ਉਹ ਵਾਪਸ ਵੀ ਕਰ ਦਿੱਤੇ ਜਾਂਦੇ ਨੇ। ਜੇਕਰ ਕਿਸੇ ਵਿਅਕਤੀ ਨੂੰ ਤੁਸੀਂ ਗਲਤ ਖਾਤੇ ਵਿੱਚ ਪੈਸੇ ਭੇਜ ਦਿੱਤੇ ਨੇ, ਉਹ ਤੁਹਾਡੇ ਪੈਸੇ ਵਾਪਸ ਨਹੀਂ ਕਰ ਰਿਹਾ, ਫਿਰ ਵੀ ਤੁਹਾਨੂੰ ਆਪਣੇ ਬੈਂਕ ਦੇ ਵਿੱਚ ਜਾ ਕੇ ਸ਼ਿਕਾਇਤ ਕਰਾਉਣੀ ਪਊਗੀ ਤੇ ਆਪਣੇ ਗਲਤ ਖਾਤੇ ਦੇ ਵਿੱਚ ਚਲੇ ਗਏ ਪੈਸੇ ਦੇ ਬਾਰੇ ਜਿਹੜਾ ਜਾਣਕਾਰੀ ਦੇਣੀ ਪਊਗੀ। ਉਹਦਾ ਇੱਕ ਨੰਬਰ ਹੈ, ਟੋਲ ਫ੍ਰੀ ਨੰਬਰ 1800 1201 740 ਦੇ ਉੱਪਰ ਕਾਲ ਕਰਕੇ ਤੁਸੀਂ ਆਪਣੀ ਸ਼ਿਕਾਇਤ ਵੀ ਦਰਜ ਕਰਾ ਸਕਦੇ ਹੋ। ਤਾਂ ਉੱਥੇ ਤੁਸੀਂ NPCI portal ਦੇ ਉੱਪਰ ਜਾ ਕੇ ਵੀ ਇਸ ਦੀ ਜਿਹੜੀ ਸ਼ਿਕਾਇਤ ਦਰਜ ਕਰਾ ਸਕਦੇ ਹੋ। ਸੋ ਇਹ ਇੱਕ ਕੁਝ ਗੱਲਾਂ ਸੀਗੀਆਂ ਜੋ ਕਿ ਜੇਕਰ ਤੁਹਾਡੇ ਗਲਤ ਖਾਤੇ ਵਿੱਚ ਪੈਸੇ ਟ੍ਰਾਂਸਫਰ ਹੁੰਦੇ ਨੇ ਤਾਂ ਤੁਸੀਂ ਉਹਨਾਂ ਨੂੰ ਕਿਵੇਂ ਵਾਪਸ ਕਢਾ ਸਕਦੇ ਹੋ। ਤਾਂ ਇਸ ਤੋਂ ਇਲਾਵਾ NPCI ਜੋ ਨਿਯਮ ਲੈ ਕੇ ਆ ਰਿਹਾ ਹੈ, 30 ਜੂਨ ਨੂੰ ਇਹ ਨਿਯਮ ਲਾਗੂ ਹੋ ਜਾਏਗਾ ਕਿ ਤੁਹਾਡੇ ਪੈਸੇ ਗਲਤ ਖਾਤੇ ਦੇ ਵਿੱਚ ਜਾਣਗੇ ਹੀ ਨਹੀਂ। ਸੋ ਹੁਣ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਕਿ ਆਨਲਾਈਨ ਟ੍ਰਾਂਜੈਕਸ਼ਨਸ ਕਰਦੇ ਨੇ।